ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਕਾਫੀ ਸਪੈਸ਼ਲ ਅਪੀਲ ਆ। ਤੁਹਾਨੂੰ ਪਤਾ ਇਦਾਂ ਦੀਆਂ ਅਪੀਲਾਂ ਅਸੀਂ ਬਹੁਤ ਘੱਟ ਕਰਦੇ ਹਾਂ। ਪਤਾ ਨਹੀਂ 10, 15, 25 ਸਾਲ ਦੇ ਵਿੱਚ ਬਹੁਤ ਅਪੀਲਾਂ ਘੱਟ ਕੀਤੀਆਂ, ਪਰ ਜਿਹੜੀ ਅਪੀਲ ਆ ਸਪੈਸ਼ਲ ਆ। ਖਾਲਸਾ ਏਡ ਇੰਡੀਆ ਦਾ ਜਿਹੜਾ ਖਾਲਸਾ ਏਡ ਦਾ ਬੈਂਕ ਅਕਾਊਂਟ ਆ, ਉਹਦੇ ਵਿੱਚ ਤੁਹਾਡੇ ਦਾਨ ਦੀ ਬਹੁਤ ਲੋੜ ਹੈਗੀ ਆ। ਤੁਹਾਨੂੰ ਪਤਾ ਵੀ ਪੰਜਾਬ 'ਚ ਪ੍ਰੋਜੈਕਟ ਚੱਲਦੇ, ਇੰਡੀਆ 'ਚ ਪ੍ਰੋਜੈਕਟ ਚੱਲਦੇ ਆ, ਜਾਂ ਪੰਜਾਬ 'ਚ ਵੀ ਇਕੱਲੇ 25-30 ਲੱਖ ਮਹੀਨੇ ਦਾ ਲੱਗਦਾ ਸਾਡਾ ਉੱਥੇ। ਸ਼ਹੀਦ ਪਰਿਵਾਰਾਂ ਦਾ ਹੋਵੇ, ਮੈਡੀਕਲ ਹੋਵੇ, ਆਹ ਜਿਹੜੀ ਕਲੀਨਿਕ ਨਵੀਂ ਖੋਲ੍ਹੀ ਆ, ਐਜੂਕੇਸ਼ਨ ਦਾ, ਮੈਡੀਕਲ ਇਲਾਜ ਦਾ। ਵੀ ਇਸ ਵੇਲੇ ਤੁਹਾਡੀ ਲੋੜ ਹੈਗੀ ਆ ਵੀ ਜੇ ਤੁਸੀਂ ਇੰਡੀਆ ਰਹਿੰਦੇ ਆ, ਤੁਸੀਂ ਇੰਡੀਆ ਰਹਿਣ ਵਾਲੇ ਜਿਹੜੇ ਇੰਡੀਆ ਦੇ ਵਾਸੀ ਆ, ਤੇ ਉਹ ਤੁਸੀਂ ਬੈਂਕ ਅਕਾਊਂਟ 'ਚ ਪੈਸੇ ਪਾ ਸਕਦੇ ਹੋ, ਉੱਥੋਂ ਬਾਹਰੋਂ ਨਹੀਂ ਪਾ ਸਕਦੇ। ਹੁਣ ਜੇ ਕੋਈ ਸਾਡੇ ਭੈਣ ਭਰਾ ਬਾਹਰ ਰਹਿੰਦੇ, ਉਹਦੇ ਰਿਸ਼ਤੇਦਾਰ ਪਿੱਛੇ ਹੈਗੇ ਆ, ਉਹਨਾਂ ਨੂੰ ਤੁਸੀਂ ਬੇਨਤੀ ਕਰੋ ਵੀ ਉੱਥੇ ਜਿੰਨਾ ਕੁਛ ਆਪਣਾ ਹਿੱਸਾ ਪਾ ਸਕਦੇ ਪਾਓ, ਵੀ ਸਾਡੇ ਪ੍ਰੋਜੈਕਟ ਚੱਲੀ ਜਾਣ, ਕਿਉਂਕਿ ਇਸ ਵੇਲੇ ਤੁਹਾਡੀ ਕਾਫੀ ਲੋੜ ਆ। ਜੋ ਫਿਰ ਸਾਰੀ ਬੈਂਕ ਡਿਟੇਲ ਵੀ ਆ ਗਈ ਸਕਰੀਨ ਤੇ, QR code ਵੀ ਆ ਗਈ। QR code ਤੁਸੀਂ ਸਕੈਨ ਵੀ ਕਰ ਸਕਦੇ ਆ, ਡਾਇਰੈਕਟ ਡੋਨੇਸ਼ਨ ਪਾ ਸਕਦੇ। ਬੈਂਕ ਡਿਟੇਲ ਵੀ ਆ ਗਈ, ਬੈਂਕ ਦੀ ਡਿਟੇਲ ਦੇਖ ਕੇ ਤੁਸੀਂ ਬੈਂਕ ਤੋਂ ਬੈਂਕ ਟ੍ਰਾਂਸਫਰ ਕਰ ਸਕਦੇ ਹੋ। ਤੁਹਾਡੀ ਇਸ ਵੇਲੇ ਕਾਫੀ ਸਪੋਰਟ ਆ। ਦੇਖੋ, ਤੁਹਾਨੂੰ ਜਿੱਦਾਂ ਮੈਂ ਪਹਿਲਾਂ ਕਿਹਾ ਸੰਗਤ ਜੀ, ਅਸੀਂ ਕਦੇ ਇਦਾਂ ਅਪੀਲਾਂ ਜ਼ਿਆਦੀਆਂ ਕਰਦੇ ਨਹੀਂਗੇ, ਕਿਉਂਕਿ ਕਾਫੀ ਗੁਰੂ ਕਿਰਪਾ ਹੈਗੀ ਆ ਵੀ ਚੜ੍ਹਦੀ ਕਲਾ ਪ੍ਰੋਗਰਾਮ ਜਾਈ ਜਾਂਦੇ, ਪਰ ਇਸ ਵੇਲੇ ਤੁਹਾਡੀ ਬਹੁਤ ਲੋੜ ਆ। ਅਸੀਂ ਕਹਿੰਦੇ ਜਿੰਨਾ ਕੁਝ ਤੁਸੀਂ ਆਪਣੇ ਵੱਲੋਂ ਡੋਨੇਟ ਦਾਨ ਕਰ ਸਕਦੇ ਕਰੋ, ਆਪਣੇ ਪਰਿਵਾਰਾਂ ਨੂੰ ਦੱਸੋ ਤੇ ਇਹ ਜਿਹੜਾ ਵੀਡੀਓ ਇਹ ਜ਼ਰੂਰ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।